ਉਹੀ ਗੱਲ ਤੇ ਜਵਾਬ ਦਿੰਦਾ, ਬਹੁਤ ਵਧੀਆ ਤੁਸੀਂ ਗੱਲ ਕਹੀ। ਕੱਲਾ ਵੈਸੇ ਤੁਸੀਂ ਇੱਕ ਚੀਜ਼ ਦੇਖੋ, ਇਹ ਤਾਂ ਮੇਰਾ ਹੁਣ ਦਾ ਮੁੱਦਾ ਹਾਈਲਾਈਟ ਆ, ਤੁਸੀਂ ਹੋਰ ਦੇਖੋ ਵੀ ਕਿੰਨੇ ਪੰਜਾਬ ਲਈ ਕੰਮ ਹੋਏ ਨੇਗੇ, ਹਨਾ। ਜੋ ਮੈਂ ਨੌਜਵਾਨਾਂ ਨੂੰ ਮੇਰਾ ਪਿਆਰ ਹੀ ਇੰਨਾ, ਮੇਰਾ ਬਾਪੂਆਂ ਨਾਲ ਪਿਆਰ ਇੰਨਾ, ਮੈਂ ਹਰ ਇੱਕ ਲੜਾਈ ਦੇ ਵਿੱਚ ਅਸੀਂ ਮੂਹਰੇ ਹੁੰਨੇ ਆ, ਕੋਈ ਵੀ ਪੰਜਾਬ ਦੀ ਲੜਾਈ ਹੋਵੇ। ਪਰ ਜਿਹੜੀ ਇਮੀਗ੍ਰੇਸ਼ਨ ਵਾਲੀ ਤੁਸੀਂ ਗੱਲ ਕਹੀ ਹੈ, ਇਹ ਤਾਂ ਇਹ ਹਿਸਾਬ ਲਾ ਲਾ, ਇਹ ਮਾਫੀਆ ਤੇ ਨਾ ਮੈਂ ਜੜ ਪੱਟਣੀ ਆ। ਮੈਂ ਤੁਹਾਡੇ ਮਾਧਿਅਮ ਜਰੀਏ ਇਹ ਗੱਲ ਕਹਿਣਾ ਚਾਹਣਾ, ਜਾਂ ਤਾਂ ਜਿਵੇਂ ਹੁਣ ਜਿੰਨੇ ਦਿਨ ਮੈਂ ਇੱਥੇ ਅੰਦੋਲਨ ਦੇ ਵਿੱਚ ਆ, ਹੈ ਅੰਦੋਲਨ ਦੇ ਵਿੱਚ ਤੁਹਾਨੂੰ ਟਾਈਮ ਹੈਗਾ ਤੁਹਾਡੇ ਕੋਲੇ, ਲੋਕਾਂ ਦੇ ਪੈਸੇ ਮੋੜ ਦਿਓ। ਜੇ ਨਹੀਂ ਤੁਸੀਂ ਪੈਸੇ ਵਾਪਸ ਕਰੋਗੇ, ਮੈਂ ਇਸ ਤੋਂ ਵੱਡਾ ਜਲੂਸ ਕੱਢੂ, ਇਸ ਤੋਂ ਵੱਡਾ ਛਿੱਤਰ ਖਿੱਚੂ। ਕੱਲੇ ਕੱਲੇ ਸ਼ਹਿਰ ਦੇ ਵਿੱਚ ਆ ਕੇ, ਕੱਲੇ ਕੱਲੇ ਉਹਨਾਂ ਦੇ ਆ ਕੇ ਸਾਰਿਆਂ ਦੇ ਮੂਹਰੇ ਉਹਨਾਂ ਦਾ ਜਲੂਸ ਕੱਢਣਾ ਮੈਂ ਲੋਕਾਂ ਦੇ ਨਾਲ। ਇਹ ਇਹਨਾਂ ਨੇ ਬਈ ਸਾਡਾ ਪੰਜਾਬ ਬਰਬਾਦ ਕਰਕੇ ਰੱਖਤਾ। ਤੀਹ ਤੀਹ ਲੱਖ ਰੁਪਈਆ, ਪੰਜਾਹ ਪੰਜਾਹ ਲੱਖ ਰੁਪਈਆ। ਬਾਈ ਇੱਕ ਗੱਲ ਦੱਸੋ ਤੁਸੀਂ ਮੈਨੂੰ, ਆ ਦੱਸੋ ਬਾਈ, ਤੁਸੀਂ ਪੜ੍ਹੇ ਲਿਖੇ ਹੋ, ਜੇ ਅਮਰੀਕਾ ਦੀ ਐਮਬੈਸੀ ਫੀਸ ਬਾਰਾਂ ਤੇਰਾਂ ਹਜ਼ਾਰ ਰੁਪਈਆ ਹੈ, ਇਸ ਤੋਂ ਬਾਅਦ ਇਹ ਕੰਮ ਲੈਪਟਾਪ ਕੰਪਿਊਟਰ ਦੀ ਕਰਨਾ ਨਾ, ਵੱਧ ਤੋਂ ਵੱਧ ਕਾਗਜ਼ੀ ਲਾਉਣੇ ਆ ਬਾਈ ਜੀ, ਕਾਗਜ਼ੀ ਲਾਉਣੇ ਹੁੰਦੇ ਆਹੀ ਚੀਜ਼ਾਂ ਨੇ।
ਜੀ
ਹੁਣ ਤੁਸੀਂ ਹੋਰ ਤਾਂ ਕੋਈ ਚੀਜ਼ ਦਾ ਖਰਚ ਨਹੀਂ ਹੈਗਾ, ਮੇਲਾਂ ਭੇਜ ਕੇ ਕਾਗਜ਼ ਭੇਜਣੇ ਹੁੰਦੇ ਆ, ਡਾਕੂਮੈਂਟ ਤਿਆਰ ਕਰਨੇ ਹੁੰਦੇ ਆ।
ਜੀ
ਵੱਧ ਤੋਂ ਵੱਧ ਲੱਖ ਰੁਪਏ ਦਾ ਖਰਚਾ, ਵੱਧ ਤੋਂ ਵੱਧ ਹੱਦ ਮਾਰ ਕੇ ਜੇ ਡਾਕੂਮੈਂਟ ਜਿਹੜੇ ਜੋ ਕੁਝ ਤਿਆਰ ਕਰਦੇ ਨੇ, ਇੱਕ ਲੱਖ ਰੁਪਏ ਦਾ ਖਰਚਾ ਬਾਹਰ ਭੇਜਣ ਦਾ, ਹਨਾ। ਸਟੱਡੀ ਵੀਜ਼ੇ ਦੀ ਵੀ ਆਪਾਂ ਗੱਲ ਕਰੀਏ, ਉੱਥੇ ਫੀਸ ਦੇ ਨਾਂ ਤੇ ਠੱਗੀਆਂ ਮਾਰ ਰਹੇ ਨੇ। ਫੀਸ ਹੁੰਦੀ ਆ ਪੰਜ ਹਜ਼ਾਰ ਡਾਲਰ, ਅਗਲੇ ਤੋਂ ਲੈਂਦੇ ਨੇ ਵੀਹ ਹਜ਼ਾਰ ਡਾਲਰ ਐਡਿਟ ਕਰਕੇ। ਇੰਨੀਆਂ ਵੱਡੀਆਂ ਠੱਗੀਆਂ ਮਾਰ ਰਹੇ ਨੇਗੇ ਇਹ। ਇਹਨਾਂ ਨੇ ਇੰਨਾ ਵੱਡਾ ਪੰਜਾਬ ਨੂੰ ਲੁੱਟਿਆ ਮਾਫੀਆ ਨੇ। ਇਹਨਾਂ ਨੇ ਬਾਈ ਆਪਣੇ ਘਰਾਂ ਵਾਲਿਆਂ ਨਾਲ ਬਾਉਂਸਰ, ਆਪਣੇ ਜਵਾਕਾਂ ਨਾਲ ਬਾਉਂਸਰ। ਇਹ ਮਾਫੀਆ ਦੀ ਮੈਂ ਜੜ ਪੱਟ ਕੇ ਹਟਣੀ ਆ। ਪੰਜਾਬ ਦੇ ਵਿੱਚ ਪੈਂਤੀ ਹਜ਼ਾਰ ਏਜੰਟ ਆ, ਪੈਂਤੀ ਹਜ਼ਾਰ ਏਜੰਟ ਬਰਬਾਦ ਕਰਕੇ ਸਿੱਟਤਾ ਸਾਡਾ ਪੰਜਾਬ। ਅੱਜ ਤੁਹਾਨੂੰ ਬਾਪੂ ਧਰਨੇ ਦੇ ਵਿੱਚ ਦਿਖ ਰਹੇ ਨੇ, ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਪੰਜਾਬ ਦੀ ਜਵਾਨੀ ਸਾਰੀ ਬਾਹਰ ਧੱਕਤੀ ਇਹਨਾਂ ਨੇ, ਦਿਖਾ ਦਿਖਾ ਉੱਥੇ ਉਹ ਉੱਥੇ ਨੌਜਵਾਨ ਸਾਡੇ ਹਾਰਟ ਅਟੈਕ ਨਾਲ ਮਰੀ ਜਾਂਦੇ ਨੇ, ਕਿਤੇ ਕਿਵੇਂ ਮਰੀ ਜਾਂਦੇ ਨੇ, ਕਿਤੇ ਜੇਲ੍ਹਾਂ 'ਚ ਮਰੀ ਜਾਂਦੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਆ ਪੰਜਾਬ ਲਈ ਲੜਾਈ ਕੌਣ ਲੜੂਗਾ? ਕੋਈ ਸਰਕਾਰ
ਪਰ ਜਦੋਂ ਭਾਨੇ ਦੇ ਲਗਾਤਾਰ ਪਰਚੇ ਦੇ ਪਰਚੇ ਪੈ ਰਹੇ ਸੀ, ਕਈ ਇਮੀਗ੍ਰੇਸ਼ਨ ਵਾਲਿਆਂ ਨੇ ਪ੍ਰੈਸ ਕਾਨਫਰੰਸਾਂ ਕੀਤੀਆਂ, ਬੜੇ ਖੁਸ਼ ਨਜ਼ਰ ਆਏ ਉਹ।
ਮੈਂ ਕਿਹਾ ਉਹਨਾਂ ਦੀ ਤਾਂ ਉਹਨਾਂ ਨੂੰ ਉਹਨਾਂ ਨੂੰ ਕਹਿ ਦਿਓ ਵੀ ਜਿੱਦਣ ਹੁਣ ਉਹਨਾਂ ਦੀ ਸਾਰਿਆਂ ਦੀ ਟਾਪ ਲਵਾਉਣੀ ਹੈ, ਕਰ ਲੈਣ ਪ੍ਰੈਸ ਕਾਨਫਰੰਸਾਂ। ਮੈਂ ਗੱਲ ਕਹਿਣਾ ਚਾਹਣਾ, ਮੇਰੇ ਸਾਹਮਣੇ ਆ ਕੇ ਅੱਖਾਂ ਦੇ ਵਿੱਚ ਅੱਖ ਪਾ ਕੇ ਕੋਈ ਬੰਦਾ ਏਜੰਟ ਗੱਲ ਕਰਕੇ ਇਹ ਗੱਲ ਕਹਿ ਦੇਣਾ। ਉੱਥੋਂ ਦਾ ਸੀਗਾ ਇੱਕ ਆਹ ਜਿਹੜੇ ਮੁੰਡੇ ਨੇ ਕਿਹਾ ਸੀਗਾ, ਉਹ ਮਾਫੀਆ ਮੰਗਦਾ ਫਿਰਦਾ, ਇੱਕ ਮੁੰਡੇ ਨੇ ਜਿਹੜੀ ਵੀਡੀਓ ਜੀ ਪਾਈ ਸੀ ਹੈ ਵੀ ਮੈਂ ਕਹਿਣਾ ਮੇਰੀ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕਰਕੇ ਦਿਖਾਵੇ।
ਜੀ।
ਬੰਦਾ ਉਹੀ ਲੜ ਸਕਦਾ ਜਿਹੜਾ ਬੰਦਾ ਕਿਸੇ ਕਿਸੇ ਤੋਂ ਵਿਕਦਾ ਨਹੀਂ, ਝੁਕਦਾ ਨਹੀਂ ਹੈਗਾ। ਜੇ ਅੱਜ ਤੱਕ ਨਾ ਆਹ ਜੇ ਕਿਸੇ ਚੀਜ਼ ਦਾ ਸਮਝੌਤਾ ਕੀਤਾ ਹੁੰਦਾ ਤਾਂ ਲੋਕਾਂ ਨੇ ਸਾਥ ਨਹੀਂ ਸੀ ਦੇਣਾ। ਇਹਨਾਂ ਨੂੰ ਪਤਾ ਸੀ ਵੀ ਸਾਡਾ ਪੁੱਤ, ਸਾਡਾ ਬੱਚਾ ਇਹ ਕਿਤੇ ਗਲਤ ਨਹੀਂ ਹੈਗਾ, ਕਿਤੇ ਵਿਕ ਨਹੀਂ ਸਕਦਾ, ਕਿਤੇ ਝੁਕ ਨਹੀਂ ਸਕਦਾ, ਤਾਂ ਹੀ ਅਰਬਾਂ ਕਰੋੜਾਂ ਰੁਪਈਆ ਲੋਕਾਂ ਦਾ ਵਾਪਸ ਹੋ ਗਿਆ ਬਾਈ ਜੀ, ਹਨਾ।
ਭਾਨੇ ਚੈਨੀ ਚੋਰੀ ਦਾ ਜਦੋਂ ਚੈਨੀ ਖੋਹ ਦਾ ਪਰਚਾ ਦਰਜ ਕੀਤਾ, ਜਦੋਂ ਤੁਹਾਨੂੰ ਪਤਾ ਲੱਗਿਆ ਹੋਣਾ ਕਿ ਮੇਰੇ ਤੇ ਯਾਰ ਆਹ ਇਹੋ ਜਿਹਾ ਪਰਚਾ ਪਾਤਾ, ਉਦੋਂ ਕੀ ਮਨ ਦੇ ਵਿੱਚ ਆਈ ਸੀਗੀ ਕਿ ਲੱਖਾਂ ਰੁਪਈਆ ਦਵਾਣ ਵਾਲਾ ਯਾਰ ਮੇਰੇ ਤੇ ਚੈਨੀ ਖੋਹ ਦਾ ਪਰਚਾ ਪਾਤਾ?
ਹਾਂਜੀ, ਫਿਰ ਤਾਂ ਮੇਰੇ ਨਾਲ ਅਸਲ ਦੇ ਵਿੱਚ ਮੇਰਾ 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 ਮੈਨੂੰ ਨਾ ਉਹ ਬਹੁਤ ਮੇਰਾ ਨਾ ਜਦੋਂ ਮੇਰਾ ਉੱਥੇ ਲੁਧਿਆਣੇ 'ਚ ਸਰਵਿਸ ਹੋਇਆ, ਉਸ ਤੋਂ ਬਾਅਦ ਮੇਰਾ ਸਰੀਰ ਹੀ ਕੰਮ ਛੱਡ ਗਿਆ, ਕਿਉਂਕਿ ਬੁਖਾਰ ਬਹੁਤ ਤੇਜ਼ ਚੜ੍ਹਦਾ ਸੀਗਾ, ਠੰਡ ਆ, ਹੁਣ ਠੰਡ ਦੇ ਵਿੱਚ ਕੀ ਆ, ਕੱਪੜੇ ਲਾਹ ਤੇ ਜਦੋਂ ਬੰਦਾ ਨੂੰ ਜਲੀਲ ਕੀਤਾ ਗਿਆ, ਹੁਣ ਇਹੋ ਜਿਹਾ ਕੁਝ ਹੋਇਆ ਹਨਾ, ਤੇ ਫਿਰ ਤਾਂ ਫਿਰ ਉਸ ਦਾ ਬੁਖਾਰ ਬਹੁਤ ਚੜ੍ਹਿਆ ਰਿਹਾ। ਫਿਰ ਤਾਂ ਮੈਨੂੰ ਇਹ ਸੀਗਾ ਵੀ ਮੈਨੂੰ ਕਾਮਲੇ ਨੂੰ ਜਿੱਧਰ ਮਰਜ਼ੀ ਘੜੀਸੀ ਫਿਰਦੇ, ਕਾਮਲਾ ਜਿਹਾ ਹੋਇਆ ਫਿਰਦਾ ਸੀਗਾ ਮੈਂ ਜਿੱਧਰ ਮਰਜ਼ੀ, ਕੋਈ ਚੱਕਰ ਨਹੀਂ ਸੀ। ਮੈਨੂੰ ਇਹ ਸੀਗਾ ਵੀ ਜਿੰਨਾ ਟਾਈਮ ਮੈਂ ਸਰੀਰ ਠੀਕ ਹੋ ਜਾ, ਜਿੱਲਾਂ ਜਿੱਲਾਂ ਸਾਡੇ ਮੈਨੂੰ ਅਸਲ ਦੇ ਵਿੱਚ ਪਤਾ ਕੀ ਆ, ਮੈਂ ਇਹ ਸਾਰੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਅਸੀਂ ਕਿਵੇਂ ਸ- ਚੰਗਾ ਸਮਾਜ ਸਿਰ ਸਕਦੇ ਹਾਂ, ਅਸੀਂ ਕਿਵੇਂ ਸਾਡੇ ਵਿੱਚ ਦਲੇਰੀ ਦੀ ਭਾਵਨਾ ਪੈਦਾ ਹੋ ਸਕਦੀ ਹੈ? ਇਹ ਪੈਦਾ ਹੋ ਸਕਦੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਫਲਸਫੇ ਤੋਂ। ਮੈਂ ਬਾਣੀ ਦੇ ਨਾਲ ਮਹਾਰਾਜ ਦੀ ਮੈਂ ਪਹਿਲਾਂ ਵੀ ਨਿਤਨੇਮ ਦਾ ਬਹੁਤ ਧਾਰਨੀ ਹਾਂ, ਪਰ ਇੱਕ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਮੈਂ ਇਹ ਵਡਿਆਈ ਨਹੀਂ ਕਿਸੇ ਚੀਜ਼ ਦੀ ਦੱਸਣਾ ਨਹੀਂ ਚਾਹੁੰਦਾ। ਮੈਂ ਯੂਥ ਨੂੰ ਕਹਿਣਾ ਚਾਹੁੰਦਾ, ਅਸੀਂ ਨਸ਼ਿਆਂ ਦੇ ਵਿੱਚ, ਅਸੀਂ ਗੋਲੀਆਂ ਦੇ ਵਿੱਚ ਮਰੀ ਜਾਂਦੇ ਹਾਂ। ਉੱਥੇ ਵੀ ਮੈਂ ਦਸ ਗਿਆਰਾਂ ਜਣਿਆਂ ਦੀ ਗੋਲੀ ਜਿਹੜੀ ਜੀਭ ਥੱਲੇ ਧਰਨ ਵਾਲੀ ਨਸ਼ੇ ਵਾਲੀ ਛੁਡਾ ਕੇ ਆਇਆ। ਪਰ ਅਸੀਂ ਨਾ ਬਾਣੀ ਦੇ ਧਾਰਨੀ ਹੋਈਏ, ਅਸੀਂ ਨਿਤਨੇਮ ਦੇ ਧਾਰਨੀ ਹੋਈਏ। ਜੇ ਤੁਸੀਂ ਬਾਣੀ ਪੜ੍ਹੋਗੇ, ਮੈਂ ਉੱਥੇ ਚਾਰ ਪੰਜ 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 ਘੰਟੇ ਬਾਣੀ ਪੜ੍ਹਦਾ ਰਿਹਾ। ਵੈਸੇ ਵੀ ਮੇਰਾ ਦੋ ਤਿੰਨ ਘੰਟੇ ਦਾ ਰੋਜ਼ ਦਾ ਰੁਟੀਨ ਹੈ। ਇਸ ਕਰਕੇ ਅਸੀਂ ਉਸ ਚੀਜ਼ ਦੇ ਨਾਲ ਜੁੜੇ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੁੜੀਏ, ਤੁਹਾਨੂੰ ਕਦੇ ਨਹੀਂ ਡੋਲਣ ਦਿੰਦਾ, ਕਦੇ ਤੁਹਾਡੀ ਪਿੱਠ ਨਹੀਂ ਲੱਗਣ ਦਿੰਦਾ।
ਬੋਲੇ ਸੋ ਨਿਹਾਲ।
ਉਹ ਤੁਹਾਨੂੰ ਆਪ ਆ ਕੇ ਪ੍ਰਤੱਖ ਤੁਹਾਡੀ ਬਾਂਹ ਫੜਦਾ।
ਵਾਹਿ ਖਾਲਸਾ ਵਾਹਿ।
ਆ ਜਾਓ ਜੀ, ਆ ਜਾਓ। ਉਹ ਆ ਕੇ ਆ ਦੇਖ, ਇਹੋ ਜਿਹੇ ਬਾਪੂਆਂ ਨਾਲ ਪਿਆਰ, ਘਰੇ ਇੰਨੇ ਸਰੋਪੇ ਪਹੁੰਚਦੇ ਨੇ ਬਾਈ ਜੀ, ਮੈਂ ਤਾਂ ਅੱਖਾਂ 'ਚੋਂ ਪਾਣੀ ਆ ਜਾਂਦਾ ਰੋਜ਼। ਘਰੇ ਨਾ ਇੰਨਾ ਲੈ ਲੈ ਇਹੋ ਜਿਹੀਆਂ ਚੀਜ਼ਾਂ ਪਹੁੰਚਦੇ ਨੇ ਹਨਾ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ, ਸੱਚੇ ਪਾਤਸ਼ਾਹ ਦੀ। ਇੱਕ ਚੀਜ਼ ਮੈਂ ਤੁਹਾਨੂੰ ਸਾਫ਼ ਦੱਸਦਾ ਹਨਾ, ਜੋ ਕੁਝ ਹੈ ਮੈਂ ਉਸ ਗੁਰੂ ਕਰਕੇ ਆ, ਮੈਂ ਕੱਖ ਨਹੀਂ ਹੈਗਾ, ਕਿਉਂਕਿ ਮੇਰੀ ਮੈਂ ਮੈਂ ਕਦੇ ਵੀ ਮੈਂ ਕਹਿਣਾ ਵੀ ਹੰਕਾਰ ਮੈਂ ਮੈਂ ਖਤਮ ਹੋਣੀ ਚਾਹੀਦੀ ਹੈ। ਪਰ ਲੋਕਾਂ ਲਈ ਲੜਾਂਗੇ, ਲੋਕਾਂ ਲਈ ਲੜਦੇ ਰਵਾਂਗੇ, ਐਵੇਂ ਜਿਕਰ ਪੰਜਾਬ ਲਈ ਆਵਾਜ਼ ਬੁਲੰਦ ਕਰਦੇ ਰਵਾਂਗੇ। ਸਾਡੇ ਪੰਜਾਬ ਲਈ ਹਮੇਸ਼ਾ ਤੋਂ ਹੀ, ਮੇਰੇ ਪਹਿਲਾਂ ਦਾਦੇ ਤੋਂ ਲੈ ਕੇ, ਜਦੋਂ ਤੋਂ ਲੈ ਕੇ ਮੇਰਾ ਹੁਣ ਚਾਰ ਪੰਜ ਸਾਲ ਦਾ ਦੇਖ ਲਿਓ ਕਿ ਮੈਂ ਉਦੋਂ ਤੋਂ ਲਗਾਤਾਰ ਹੀ ਆਪਣੇ ਲੋਕਾਂ ਨਾਲ ਖੜਦਾ ਆਇਆ।